ਸੋਚੀ ਪਈ ਗੇਜੀਆਂ ਵੇ ਬਾਬਲਾ, ਸੋਚੀ ਪਈ ਗੇਜੀਆਂ ਵੇ ਬਾਬਲਾ, ਸੋਚੀ ਪਈ ਗੇਜੀਆਂ ਵੇ ਬਾਬਲਾ। ਚਲੋ ਹੋਈ ਜਾਏ ਵਿਆਹ ਵੇ ਬਾਬਲਾ, ਠੇਕੇ ਗਈ ਕੇ ਬੁੱਕ ਵੇ ਬਾਬਲਾ, ਠੇਕੇ ਗਈ ਕੇ ਬੁੱਕ ਵੇ ਬਾਬਲਾ। ਹੁਣ ਦਾਰੂ ਦੀ ਰੁੱਤ ਵੇ ਬਾਬਲਾ, ਹੁਣ ਦਾਰੂ ਦੀ ਰੁੱਤ ਵੇ ਬਾਬਲਾ, ਹੁਣ ਦਾਰੂ ਦੀ।
ਜੇ ਮਾਪਿਓ ਧੀਆਂ ਜੰਮਦੇ, ਜੇ ਮਾਪਿਓ ਅਸੀਂ ਧੀਆਂ ਵੇ ਜੰਮੀਆਂ, ਸਾਨੂੰ ਆਗੜੇ ਕਰੇ ਨਾ ਲੱਗਿਆ ਕਰੋ, ਸਾਨੂੰ ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਪੁੱਤਾਂ ਬਰੋਬਰ ਰੱਖਿਆ ਕਰੋ।
ਬੱਲੇ ਬੱਲੇ ਬਈ ਮਾਮੀ ਫੁੱਟਬਾਲ ਵਰਗੀ, ਸ਼ਾਵਾ ਸ਼ਾਵਾ ਬਈ ਮਾਮੀ ਫੁੱਟਬਾਲ ਵਰਗੀ, ਨਾਲੇ ਨੱਚੇ ਨਾਲੇ ਰੁੜਦੀ ਜਾਵੇ ਮਾਮੀ ਫੁੱਟਬਾਲ ਵਰਗੀ। ਬੱਲੇ ਬੱਲੇ ਵੀ ਮਾਮੀ ਫੁੱਟਬਾਲ ਵਰਗੀ। ਸੱਸ ਮੇਰੀ ਨੇ ਆਇਲਸ ਕਰ ਲਈ, ਸੱਸ ਮੇਰੀ ਨੇ ਆਇਲਸ ਕਰ ਲਈ, ਚਿੱਟੇ ਵਾਲ ਕਰਾ ਲਈ ਪੋਨੀ, ਚਿੱਟੇ ਵਾਲ ਕਰਾ ਲਈ ਪੋਨੀ, ਕਾਲੀ ਐਨਕ ਲਾਉਂਦੀ ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ ਜਾਂਦੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ ਜਾਂਦੀ, ਬੇਬੇ ਬਾਪੂ ਦੇ।
ਰਾਤੀ ਤਾਂ ਕਹਿੰਦਾ ਤੈਨੂੰ ਕਾਂਟੇ ਦੀ ਕਰਾ ਦੂੰ, ਸਵੇਰੇ ਗਏ ਅੱਜ ਦੇ ਗਿਆ ਜਵਾਬ ਨਣਦੇ, ਤੇਰਾ ਵੀਰ ਬੜਾ ਪੱਕੇਬਾਜ਼ ਨਣਦੇ, ਤੇਰਾ ਵੀਰ ਬੜਾ ਪੱਕੇਬਾਜ਼ ਨਣਦੇ, ਤੇਰਾ ਵੀਰ ਬੜਾ ਪੱਕੇਬਾਜ਼ ਨਣਦੇ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਚੱਲ ਪੋ ਸਾਰੀਆਂ।
ਦਮਨ।
ਗਹਿਣੇ ਮੇਰੇ ਮਾਪਿਆਂ ਨੇ ਪਾਏ, ਤੋਰਤ ਵੀ ਤੋਰੇ ਕਰਦਾ ਨੀ, ਜਦੋਂ ਲੜਦਾ ਤੇ ਲਾਵੇ ਲਾਵੇ
ਦਮਨ। ਕਰਦਾ ਨੀ, ਜਦੋਂ ਲੜਦਾ ਤੇ ਲਾਵੇ ਲਾਵੇ ਕਰਦਾ ਨੀ।
ਸਾਰੇ ਤਾਂ ਭਾਂਡੇ ਮੇਰੇ ਮਾਪਿਆਂ ਨੇ ਦਿੱਤੇ, ਸਾਰੇ ਤਾਂ ਭਾਂਡੇ ਮੇਰੇ ਮਾਪਿਆਂ ਨੇ ਦਿੱਤੇ, ਇੱਕੋ ਗਲਾਸ ਤੇਰੇ ਬਾਪ ਦਾ ਵੇ, ਜਦੋਂ ਚੱਕਦੀ ਤੇ ਟੀਰਾ ਟੀਰਾ ਝਾਕਦਾ ਵੇ, ਜਦੋਂ
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਘਾਸ ਤੋਂ ਆਈ ਵੀ ਭਰਿਆ ਪਤੀਲਾ ਖਾ ਗਈ ਦਾਲ ਦਾ। ਬਈ ਭਰਿਆ ਪਤੀਲਾ ਖਾ ਗਈ ਦਾਲ ਦਾ, ਸੇਰ ਖਾ ਗਈ ਮਠਾਈ ਨੀ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ, ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ।
ਮਾਮਾ ਪੁੱਛੇ ਮਾਮੀ
ਨੂੰ ਪਜਾਮਾ ਕਿਵੇਂ ਪਾਈਦਾ?
ਪਤਾ ਫਿਰ ਮਾਮੀ ਕੀ ਕਹਿੰਦੀ?
ਕੀ ਕਹਿੰਦੀ?
ਮਾਮੀ ਕਹਿੰਦੀ ਪੁੱਠਾ ਪਜਾਮਾ ਪਾ ਕੇ
ਕੇ ਨਾਲਾ ਉੱਤੋਂ ਦੀ ਕਮਾਈ ਦਾ, ਪੁੱਠਾ ਪਜਾਮਾ ਪਾ ਕੇ ਨਾਲਾ ਉੱਤੋਂ ਦੀ ਕਮਾਈ ਦਾ, ਪੁੱਠਾ ਪਜਾਮਾ ਪਾ ਕੇ ਨਾਲਾ ਉੱਤੋਂ ਦੀ ਕਮਾਈ ਦਾ, ਪੁੱਠਾ ਪਜਾਮਾ ਪਾ ਕੇ ਨਾਲਾ ਉੱਤੋਂ ਦੀ ਕਮਾਈ ਦਾ।
ਮਧਾਣੀਆਂ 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 ਪੇਕੇ ਦੋਨੇ ਭੈਣਾਂ ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਆ ਨੀ ਸਨੱਖੀਏ ਨੂੰ ਸੱਸ ਨੱਚੀਏ, ਆ ਨੀ ਸਨੱਖੀਏ ਨੂੰ ਸੱਸ ਨੱਚੀਏ, ਆ ਨੀ ਸਨੱਖੀਏ ਨੂੰ ਸੱਸ ਨੱਚੀਏ, ਆ ਨੀ ਸਨੱਖੀਏ।
ਇੱਕ ਹਰਾ ਪੋਣਾ ਇੱਕ ਚਿੱਟਾ,
ਇੱਕ ਬੋਲੀ ਨਾ ਮੂਹਰੇ ਆ ਕੇ ਪਾਇਆ ਕਰੋ ਜਿਹਨੇ ਵੀ ਬੋਲੀ ਪਾਉਣੀ।
ਇੱਕ ਹਰਾ ਪੋਣਾ ਇੱਕ ਚਿੱਟਾ ਪੋਣਾ, ਮੇਰੇ ਬਾਪ ਦਾ ਜਮਾਈ।
ਨੀ ਤਿੰਨ ਦਿਨਾਂ ਦੀ ਤਿੰਨ ਪਾ ਮੱਖਣੀ ਖਾ ਗਿਆ ਟੁੱਕ ਤੇ ਤਰ ਕੇ, ਨੀ ਲੋਕ ਤਾਂ ਕਹਿੰਦੇ ਕੌਲਾ ਕੌਲਾ। ਬੱਲੇ ਬੱਲੇ ਬੱਲੇ।
ਕਿਹੜਿਆ ਮਾਰ ਕੇ ਫੁੱਲ ਵੇ
ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ। ਲੱਗਣ ਤੋਂ ਡਰਦੀ ਵੇ, ਇੱਕ ਜੀ ਕਰਦਾ ਤਵੀਤ ਕਰਾ ਲਾਂ, ਇੱਕ ਜੀ ਕਰਦਾ ਤਵੀਤ ਕਰਾ ਲਾਂ, ਇੱਕ ਜੀ ਕਰਦਾ ਧਾਗਾ ਨੀ ਮੇਰੇ ਵੀਰ ਦਾ, ਅਫਸਰ ਵਰਗਾ ਬਾਬਾ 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 ਨੀ ਮੇਰੇ ਵੀਰ ਦਾ।
ਖਾਸਾ ਚਿਰ ਨੱਚੀ ਜਾਇਆ ਕਰੋ ਬੋਲੀ।
ਹੋਰ ਬੋਲੀ ਚੁੱਕਿਆ।
ਨੱਚ ਕੋਈ ਹੋਰ ਲਿਆ ਕਰੋ, ਮੈਂ ਬੋਲੀ ਪਾ ਪਾ ਲੈਂਦਾ ਨਾ ਕੋਈ।
ਕਿਤੇ ਦੁੱਧ ਬਣ ਜਾਨੀ ਆ, ਮਲਾਈ ਬਣ ਜਾਨੀ ਆ, ਘੀਏ ਚ ਪਾ ਵੇ ਸ਼ਰਾਬ ਬਣ ਜਾਨੀ ਆ, ਘੀਏ ਚ ਪਾ ਵੇ ਸ਼ਰਾਬ ਬਣ ਜਾਨੀ ਆ, ਘੀਏ ਚ ਪਾ
ਵੇ ਸ਼ਰਾਬ ਬਣ ਜਾਨੀ ਆਂ, ਤੌਲੀਏ ਚ ਪਾ ਲਾ ਵੇ ਸ਼ਰਾਬ ਬਣ ਜਾਨੀ ਆਂ, ਤੌਲੀਏ ਚ ਪਾ ਲਾ ਵੇ ਸ਼ਰਾਬ ਬਣ ਜਾਨੀ ਆਂ।
ਮਾਏ ਨੀ ਮਾਏ ਮੈਨੂੰ ਕੋਟੀ ਸਮਾ ਦੇ, ਮਾਏ ਨੀ ਮਾਏ ਮੈਨੂੰ ਕੋਟੀ ਸਮਾ ਦੇ, ਕੋਟੀ ਦੇ ਵਿੱਚ ਜੇਬ ਲਗਾ, ਜੇਬ ਵਿੱਚ ਡੱਬੀ, ਡੱਬੀ ਵਿੱਚ ਨਾਗ, ਨਾਗ ਤੋਂ ਮੈਂ ਬਚ ਗਈ, ਗੁਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ, ਗੁਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ, ਗੁਰੂ ਦੇ ਭਾਗ ਨਾਗ ਤੋਂ ਮੈਂ ਬਚ ਗਈ।
ਕੱਲ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਕੱਲ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਮੈਂ ਵੀ ਪਾਠ ਸ਼ਾਂਤੀ ਦਾ ਜੀ ਕਰਿਆ ਵਾਹਿਗੁਰੂ ਕਹਿ ਕੇ। ਮੈਂ ਵੀ ਪਾਠ ਜੀ ਕਰਿਆ ਵਾਹਿਗੁਰੂ ਕਹਿ ਕੇ। ਮੈਨੂੰ ਚੁੱਪ ਵੇਖ ਕੇ ਜੀ ਸਿਰੋਂ ਸਿਰ ਚੜਿਆ ਵਾਹਿਗੁਰੂ ਕਹਿ ਕੇ। ਮੈਨੂੰ ਚੁੱਪ ਵੇਖ ਕੇ ਜੀ ਸਿਰੋਂ ਸਿਰ ਚੜਿਆ ਵਾਹਿਗੁਰੂ ਕਹਿ ਕੇ। ਮੈਂ ਵੀ ਅੱਕੀ ਹੋਈ ਨੇ ਨੀ ਜੂੰਡਿਓਂ ਫੜਿਆ ਵਾਹਿਗੁਰੂ ਕਹਿ ਕੇ। ਮੈਂ ਵੀ ਅੱਕੀ ਹੋਈ ਨੇ ਨੀ ਜੂੰਡਿਓਂ ਫੜਿਆ ਵਾਹਿਗੁਰੂ ਕਹਿ ਕੇ। ਫਿਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਫਿਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਫਿਰ ਤੁਹਾਡਾ ਜੀਜਾ ਜੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਤਾੜੀ ਦਾ ਹਿਸਾਬ ਰੱਖੋ।
ਪਿੱਪਲ ਥੜਿਆਂ ਵਾਲੀਆਂ ਸੌਂਦੇ, ਪਿੱਪਲ ਦੇ ਫੁੱਲਾਂ ਬਾਝ ਫਲਾਈਆਂ ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ,
ਗਮਨ ਗੇੜਾ ਦੇ। ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ।
ਆਵੇ ਵੀਰਾ ਵੇ ਵੇ ਵੀਰਾ, ਆਵੇ ਵੀਰਾ ਵੇ ਵੇ ਵੀਰਾ, ਬਹਿ ਕੇ ਭਰੀਂ ਹੰਗਾਰਾ ਛੋਟਿਆ ਵੇ ਵੀਰਾ, ਮੇਰੇ ਜਾਨ ਤੋਂ ਪਿਆਰਾ ਛੋਟਿਆ ਵੇ ਵੀਰਾ, ਮੇਰੇ ਜਾਨ ਤੋਂ ਪਿਆਰਾ ਛੋਟਿਆ ਵੇ ਵੀਰਾ, ਤੋਂ ਪਿਆਰਾ ਛੋਟਿਆ ਵੇ ਵੀਰਾ।
ਸਾਰੀ ਕੋਰਾ ਕਾਗਜ਼ ਗੂੜ੍ਹੇ ਅੱਖਰ ਪਾਵਾਂ ਡੀਕਾਂ ਵੀਰ ਦੀਆਂ,
ਗੂੜ੍ਹੀਆਂ ਨਾ ਪਾਵਾਂ ਡੀਕਾਂ ਵੀਰ ਦੀਆਂ, ਗੂੜ੍ਹੀਆਂ ਨਾ ਪਾਵਾਂ ਡੀਕਾਂ ਵੀਰ ਦੀਆਂ।
ਚਾਚੀ ਚੱਕ ਲੈ ਮਾੜਾ ਜਿਹਾ।
ਆਉਂਦੀ ਨਹੀਂ।
ਜਠਾਣੀ ਦੇ ਪਾਣੀ ਦੁੱਧ ਰਿੜਕੇ, ਮੈਂ ਲੈਣੀ ਐ ਵਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ
ਲਿਆ ਬੱਕਰੀ ਦੁੱਧ ਰਿੜਕਾਂਗੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂਗੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂਗੇ।
ਇੱਧਰ ਕਰ ਲਈ,
ਭਰਨੇ ਦੋ ਲਾਡਲੀ ਪਾਉਂਦੀ ਦੁੱਧ ਮਲਾਈਆਂ ਨੀ ਫਿਰਦੀ
ਇੱਧਰ ਕਰ ਲਈ ਉੱਤੇ।
ਦਾ ਦੇਵੇ।
ਆਵੇ ਨਾਜਰਾ ਬਹਿ ਵੇ ਨਾਜਰਾ, ਆਵੇ ਨਾਜਰਾ ਬਹਿ ਵੇ ਨਾਜਰਾ, ਬੋਤਾ ਬੰਨ ਦਰਵਾਜੇ ਬਈ ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਪੰਜ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, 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 ਗਿੱਧੇ ਵਿੱਚ ਨੱਚਦੀ ਦੀ। ਸਾਡਾ ਗੋਰ ਲੱਗ ਗਿਆ।
ਚਾਰ ਹੋ ਗਈਆਂ ਕੁੜੇ ਵਾਗਾ ਕੁੜੀਆਂ ਤੇ।
ਠੀਕ ਹੋ?
ਚਟਨੀ ਨੂੰ ਕਰਦਾ ਨੀ, ਚਟਨੀ ਨੂੰ ਕਰਦਾ ਨੀ। ਕਦੇ ਨਾ ਖਾਧੇ ਤੇਰੇ ਉੱਤੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ ਜਾ ਨੀ ਮਾਂ ਵਿੱਚ ਵੇਹੜੇ, ਤੂੰਬਾ ਵੱਜਦਾ ਜਾ।